ਸਭ ਤੋਂ ਵੱਡਾ ਮੈਂ Gurcharan Singh, captain Gurcharan Singh, honorary captain pension ਆਇਆ। ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ, ਸਲਜਰੀ ਪੈਨਸ਼ਨ ਆਏ ਸੀ। ਤੀਸਰਾ ਸਰਵਣ ਸਿੰਘ ਪਹਿਲਵਾਨ, ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ। ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹੀਆਂ ਉਹਦੀਆਂ। ਤੀਸਰੇ ਥਾਂ ਉਹ ਜਲੰਧਰ ਰਹਿੰਦੇ ਨੇ। ਉਸ ਤੋਂ ਇਲਾਵਾ ਚੌਥੇ ਥਾਂ ਉੱਤਮ ਸਿੰਘ, ਜਿਹੜੀ ਇਹ ਲੜਕੀ ਆ ਜਿਹੜੀ ਆਪਣੀ kulwinder kaur, ਉਹ ਖੇਤੀ ਕਰਦਾ ਸੀ ਪਿੰਡ ਇੱਥੇ। ਉਸ ਤੋਂ ਛੋਟਾ ਸਾਰਿਆਂ ਤੋਂ ਸ਼ੰਕਰ ਸਿੰਘ, ਸਾਰਿਆਂ ਤੋਂ ਛੋਟਾ ਭਰਾ। ਇਹ ਸਾਡਾ ਪਰਿਵਾਰਕ ਇਹ ਹੈਗਾ ਜਿਹੜਾ
ਕਿਹੜੇ ਪਿੰਡ?
ਅਤੇ
ਬਾਬਾ ਜੀ, ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਜਿਹੜਾ ਕਿ ਇਹ kangana ranaut ਨੇ ਜਿਹੜਾ ਕਿ ਇੱਕ ਬਿਆਨ ਦਿੱਤਾ ਸੀਗਾ ਕਿਸਾਨਾਂ ਪ੍ਰਤੀ, ਕਿਵੇਂ ਦੇਖਦੇ ਹੋ, ਇਹਨੂੰ ਬਿਆਨ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਦੇਖੋ, ਜੋ ਕੁਛ ਹੋਇਆ ਹੈ ਗਲਤ ਹੋਇਆ। ਜਿਹੜਾ ਬੰਦਾ ਜੇ ਉਹ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਵਾਂ 'ਤੇ ਉਹਨੂੰ ਛੋਟਿਆਂ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ। ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ। ਇੱਜ਼ਤ ਕੀਤੀ ਜਾਂਦੀ ਆ, ਇੱਜ਼ਤ ਲਈ ਜਾਂਦੀ ਆ। ਇਹ ਉਹਨਾਂ ਨੇ ਜੋ ਉਸ MP ਨੇ ਕੀਤਾ, ਅੱਛਾ ਨਹੀਂ ਕੀਤਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਮੇਰਾ ਨਾਂ ਹੀਰਾ ਸਿੰਘ ਹੈ ਜੀ, ਪਿੰਡ ਭੈਲ ਢਾਏ ਵਾਲਾ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਪਿੰਡ ਦੀ ਲੜਕੀ ਨੇ ਇੱਕ kangana ranaut ਦੇ ਥੱਪੜ ਮਾਰਿਆ?
ਹਾਂਜੀ, ਇਹ ਸਾਡੇ ਪਿੰਡ ਦੀ ਲੜਕੀ kulwinder kaur ਜਿਹੜੀ ਆ, ਸਰਦਾਰ ਉੱਤਮ ਸਿੰਘ ਦੀ ਬੇਟੀ ਜਿਹੜੀ ਆ, ਸ਼ੇਰਾਂ ਵਾਲਾ ਕੰਮ ਕੀਤਾ ਉਹਨੇ। ਵੇਖੋ, ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀਏ ਤਾਂ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ, ਪਰ ਕਿਰਦਾਰਾਂ ਦੇ ਤੌਰ 'ਤੇ ਪਰਖੋਗੇ ਤਾਂ ਉਹ ਬਹੁਤ ਵਧੀਆ ਕੰਮ ਕੀਤਾ, ਕਿਉਂਕਿ kangana ranaut ਦਾ ਸਾਨੂੰ ਕਿਰਦਾਰ ਜ਼ਰੂਰ ਵੇਖਣਾ ਪਊਗਾ ਵੀ ਪਿਛੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ, ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹੀ ਬਿਆਨਬਾਜ਼ੀ ਕੀਤੀ, ਕਿਹੋ ਜਿਹੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਉਹਨੇ ਕਿਸਾਨ ਸੰਘਰਸ਼ ਨੂੰ ਐਡਰੈਸ ਕੀਤਾ। ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ, ਮੈਨੂੰ ਲੱਗਦਾ ਵੀ ਇਸ ਮੁੱਦੇ 'ਤੇ ਮੈਨੂੰ ਨਾ ਕੱਲ੍ਹ ਇੱਕ ਪਤਾ ਲੱਗਾ ਵੀ ਉਹਦੀ ਨਾ ਇੱਕ ਤੇਜਸਵੀ ਫਿਲਮ ਜਿਹੜੀ ਉਹ ਫਲਾਪ ਹੋ ਗਈ ਸੀ, ਇੱਕ ਨਵੀਂ ਆ ਰਹੀ ਉਹਦੀ। ਉਹ ਫਿਲਮ ਦੀ ਪ੍ਰਮੋਸ਼ਨ ਵਾਸਤੇ ਇਹੋ ਜਿਹੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ। ਇਹ ਨਾ ਮੈਨੂੰ ਲੱਗਦਾ ਵੀ ਇਹ kangana ranaut ਵਰਗੇ ਜਾਂ ਹੋਰ ਵੀ ਕੋਈ ਚਿਹਰੇ ਨੇ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਨੂੰ, ਜਦੋਂ ਕਿ ਇਹ ਹੈ ਨਹੀਂ, ਇਹ ਨੇਕੀ ਤੇ ਬਦੀ ਦੀ ਗੱਲ ਵਾ। ਉਹ ਇਹੋ ਜਿਹੀਆਂ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਉਹ ਸੋਚਣ ਵੀ ਇਹ ਸਿੱਖ ਜਿਹੜੇ ਸਾਡੇ ਨਾਲ ਵਧੀਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ। ਅਸੀਂ ਚਾਹੁੰਦੇ ਹਾਂ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜਿਹੀ ਕੋਈ ਵੀ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ। ਬਾਕੀ ਸਾਨੂੰ kulwinder kaur 'ਤੇ ਮਾਣ ਆ, ਉਸਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨੇ ਬੀਬੀਆਂ ਨੂੰ ਕਿਸਾਨ ਸੰਘਰਸ਼ ਵੇਲੇ 100-100 ਰੁਪਏ ਦਿਹਾੜੀ 'ਤੇ ਆਈਆਂ ਬੈਠੀਆਂ, ਟਕੇ ਟਕੇ ਦੇ ਵਿਕਣ ਵਾਲੇ, ਕਈ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ। ਪਰ ਲੜਾਈ ਦਾ ਮੁੱਢ ਜਿਹੜਾ ਵਾ ਉਹ ਮੈਨੂੰ ਲੱਗਦਾ ਚੈਕਿੰਗ ਤੋਂ ਬੱਝਾ, ਕਿਉਂਕਿ ਜਿਹੜਾ ਬੰਦਾ ਬਾਹਰ ਕਦੇ ਹਉਮੈ ਵਿਖਾਉਂਦਾ ਹੋਵੇ, ਹਿੰਡ ਵਿਖਾਉਂਦਾ ਹੋਵੇ, ਉਹ ਹਰ ਥਾਂ ਵਿਖਾਉਂਦਾ।
ਜਦੋਂ ਏਅਰਪੋਰਟ ਤੇ ਗਈ ਆ, ਮੈਨੂੰ ਲੱਗਦਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਆ, ਸਮਾਨ ਉਹਦੇ ਵਿੱਚ ਟਰੇ 'ਚ ਰੱਖਣ ਕਰੋ, ਕਿਉਂਕਿ ਮੈਂ ਕਾਫੀ ਟਰੈਵਲ ਕੀਤਾ, ਉੱਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾਹ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ, ਫਿਰ ਸਾਡੀ ਸਕੈਨਿੰਗ ਹੁੰਦੀ ਹੈ। ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹਉਮੈ ਸੀਗੀ, ਉਹਨੇ ਧੌਂਸ ਦਿਖਾਈ ਆ, ਜਿਸ ਧੌਂਸ ਤੋਂ ਗੱਲ ਵੱਧਦਿਆਂ ਵੱਧਦਿਆਂ kulwinder kaur ਨੇ ਉਹਦੇ ਥੱਪੜ ਜੜ ਦਿੱਤਾ ਤੇ ਉਹਨੇ ਕੁਝ ਵੀ ਮਾੜਾ ਨਹੀਂ ਕੀਤਾ। ਡਿਊਟੀ ਦੌਰਾਨ ਵੀ ਕੁਝ ਨਹੀਂ ਮਾੜਾ, ਬਹੁਤ ਸਾਰੇ ਨਾਲ ਇੱਥੇ ਇੱਦਾਂ ਦੇ ਇੰਸੀਡੈਂਟ ਵਾਪਰਦੇ ਆ, ਉਹਨੇ ਕੁਝ ਵੀ ਮਾੜਾ ਨਹੀਂ ਕੀਤਾ। ਸ਼ੇਰਨੀ ਬੱਚੀ 'ਤੇ ਸਾਨੂੰ ਮਾਣ ਆ। ਦੂਸਰੀ ਗੱਲ ਵੀ ਅਸੀਂ ਸਾਰਾ ਪਿੰਡ, ਪੰਚਾਇਤ, ਪੰਜਾਬ, ਪੂਰੀ ਕਮਿਊਨਿਟੀ ਉਹਦੇ ਨਾਲ ਖੜ੍ਹੇ ਆ, ਹਰ ਪੱਖ ਤੋਂ ਨਾਲ ਖੜ੍ਹੇ ਆ। ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਇਸ ਮੁੱਦੇ ਨੂੰ ਐਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ, ਲੜਕੀ ਨੂੰ ਇਨਸਾਫ ਦਿੱਤਾ ਜਾਵੇ। ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤ ਹੀ ਵੱਡੀ ਕਾਰਵਾਈ ਨਹੀਂ ਬਣਦੀ, 23-24 ਨਹੀਂ ਬਣਦੀ, ਹੈ ਨਾ। ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ, ਕਿਉਂਕਿ ਇਹ ਰੋਹ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ। ਜਦੋਂ ਤੁਸੀਂ ਬੇਇਨਸਾਫੀ ਕਰੋਗੇ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਵੀ ਸਾਡੇ ਨਾਲ ਬੇਇਨਸਾਫੀ ਹੋਈ ਹੈ। ਜੇ ਲੜਕੀ ਨੇ ਥੱਪੜ ਮਾਰਿਆ ਤਾਂ ਉਹਦੀ ਜਿੰਨੀ ਕਾਰਵਾਈ ਬਣਦੀ ਉਨੀ ਕਰ ਦੇਣ। ਉਸ ਤੋਂ ਵੱਧ ਜੇ ਕੋਈ ਉਹਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ, ਉਹਨੂੰ ਡਿਸਮਿਸ ਕੀਤਾ ਜਾਂਦਾ, ਤੇ ਫਿਰ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਪਰਿਵਾਰ ਦੇ ਨਾਲ ਵੀ ਖੜ੍ਹੇ ਹਾਂ, ਸਾਰਾ ਪੰਜਾਬ ਖੜ੍ਹਿਆ ਵਾ, ਅਸੀਂ ਹਰ ਪੱਖ ਤੋਂ ਉਹਦੀ ਮਦਦ ਜਿਹੜੀ ਲੜਕੀ ਦੀ ਉਹ ਕਰਾਂਗੇ।
ਵੇਖੋ ਜੀ, ਅੱਜ ਆਹ ਭੈਟਾ ਵਿੱਚ ਇਕੱਠੇ ਹੋਏ, ਸਰਪੰਚ ਮੇਜਰ ਸਿੰਘ ਮੈਂ ਬੋਲ ਰਿਹਾ। ਇਹ ਸਰਦਾਰ ਗੁਰਚਰਨ ਸਿੰਘ ਕੈਪਟਨ ਆ, ਇਹ kulwinder kaur ਦਾ ਤਾਇਆ ਵਾ, ਇੱਕ ਚਾਚੇ ਇੱਥੇ ਉਹਨਾਂ ਦੇ ਘਰ ਦੇ ਵਿੱਚ ਬੈਠੇ ਆ। ਇਹ ਬਾਅਦ ਦੇ ਵਿੱਚ ਇਹ ਆ ਵੀ ਜੋ ਕੁਝ ਹੋਇਆ ਵਾ, ਇਹ ਜਿਹੜਾ ਵੀ ਹੋਇਆ ਵਾ ਵੀ ਲੜਕੀ ਨਾਲ ਇਹ ਗਲਤ ਵਿਵਹਾਰ ਕੀਤਾ ਕੰਗਣਾ ਨੇ, ਇਹ ਕੋਈ ਚੰਗੀ ਗੱਲ ਨਹੀਂ ਕੀਤੀ। ਹਾਂ, ਇਹਨਾਂ ਨੂੰ ਸਨਮਾਨ ਕੀਤਾ ਜਾਂ ਸਾਰੇ ਪਰਿਵਾਰ ਨੂੰ, ਸਾਰੀ ਪੰਚਾਇਤ ਨੇ, ਸਾਰੇ ਇਲਾਕਾ ਨਿਵਾਸੀਆਂ, ਸਾਰੇ ਪਿੰਡ ਵਾਲਿਆਂ ਨੇ, ਸਾਰਿਆਂ ਮਿਲ ਕੇ। ਇਸ ਕਰਕੇ ਕੋਈ ਵੀ ਤਕਲੀਫ ਹੋਈ ਇਹਨਾਂ ਦੇ ਆਹ ਨਾਲ ਆ, ਸਾਰਾ ਇਲਾਕਾ ਨਿਵਾਸੀ ਨਾਲ ਆ, ਹਰ ਪੱਖੋਂ ਇਹਨਾਂ ਦੇ ਨਾਲ ਵਾ। ਇਹ ਪਿੱਛੇ ਨਹੀਂ ਹਟਾਂਗੇ ਕਿਸੇ ਗੱਲੋਂ ਵੀ, ਅਤੇ ਜਿਹੜਾ ਇਹ ਧੱਕਾ ਨਹੀਂ ਹੋਣ ਦਿਆਂਗੇ। ਅਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੋਣ ਦੇਣਾ ਚਾਹੀਦਾ। ਜੋ ਇਹ ਹੋਇਆ ਉੱਥੇ ਵਾਪਰਿਆ ਵਾ ਅਤੇ ਇਹ ਸਹੀ ਆ, ਜੋ ਕੁਝ ਹੋਇਆ ਠੀਕ ਆ, ਅਤੇ ਇਹਨੂੰ ਇੱਥੇ ਸਮਾਪਤ ਕਰ ਦੇਣਾ ਚਾਹੀਦਾ ਸੀ ਅਤੇ ਜਿਹੜੀ ਗੱਲ ਨਹੀਂ ਵਧਾਉਣੀ ਚਾਹੀਦੀ। ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪਰਚਾ ਦਰਜ ਕਰ ਦਿਓ, ਉਹਨੂੰ ਸਸਪੈਂਡ ਕਰ ਦਿਓ, ਇਹ ਏਡੀ ਛੇਤੀ ਇਹ ਕਾਹਲੀ ਨਾਲ ਇਹ ਕੰਮ ਨਹੀਂ ਕਰਨੇ ਚਾਹੀਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਪਵਾਰ ਹੈ ਅਤੇ kulwinder kaur ਮੇਰੀ ਛੋਟੀ ਸਿਸਟਰ ਹੈ। ਮੈਂ US ਰਹਿੰਦਾ ਅਤੇ ਮੈਂ ਪਰਸੋਂ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ। ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਹੈ। ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਅਤੇ ਮੋਬਾਇਲ ਜੋ ਹੈਗਾ ਉਹ ਬਕਟ ਦੇ ਵਿੱਚ ਪਾ ਦਿਓ, ਅਸੀਂ ਸਕੈਨ ਕਰਨਾ। ਉਹਦੇ ਉੱਤੇ ਕੰਗਣਾ ਭੜਕ ਗਈ ਅਤੇ ਉਹਨੂੰ ਖਾਲਿਸਤਾਨੀ ਦਾ ਧੱਬਾ ਲਾ ਤਾ ਉਹਦੇ ਉੱਤੇ, ਕਿਉਂਕਿ ਉਹਦੇ ਨੇਮ ਪਲੇਟ 'ਤੇ ਕੌਰ ਲਿਖਿਆ ਹੋਇਆ ਸੀ। ਅਤੇ ਜੋ ਵੀ ਸਿੰਘ ਜਾਂ ਕੌਰ ਆ, ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਿਸਤਾਨੀ ਹੈ, ਇਹ ਮਾਓਵਾਦੀ ਹੈ, ਪੱਖਵਾਦੀ ਹੈ, ਪੱਖਵਾਦੀ ਹੈ। ਅਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ, ਉਹ ਹਮੇਸ਼ਾ ਭੜਕਾਊ ਬਿਆਨ ਆਏ ਆ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ।
ਤੇ ਜਦੋਂ ਉਹਨੂੰ kulwinder kaur ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋਂ ਇਹੀ ਕਿਹਾ ਕਿ ਮੈਡਮ, ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦਿਓ, ਅਸੀਂ ਸਕੈਨ ਕਰਨਾ, ਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ। ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ, ਉਹਦੀ ਕੋਈ ਵੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇੱਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ। ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿਣ ਦੀ ਆਦਤ ਆ। ਤੇ ਸੋ ਅਸੀਂ ਸਾਰਾ ਪਰਿਵਾਰ, ਸਾਡਾ ਸਾਰਾ ਨਗਰ, ਸਰਪੰਚ ਸਾਹਿਬ, ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ, ਸਾਡੇ ਨਾਲ ਸਾਰਾ ਪੰਜਾਬ ਹੈ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾ ਵਾ, ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ। ਸੋ ਇਹ ਕੰਗਣਾ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪੁਰਜੋਰ ਨਿੰਦਿਆ ਕਰਦੇ ਹਾਂ।
ਇੱਕ ਦੱਸਿਆ ਜਾ ਰਿਹਾ ਵੀ ਜਿਹੜਾ ਕਿ ਉਹਦੇ ਉੱਤੇ kulwinder kaur ਉੱਤੇ ਜਿਹੜਾ ਕਿ ਪਰਚਾ ਵੀ ਦਰਜ ਕਰ ਦਿੱਤਾ ਗਿਆ ਤੇ ਡਿਊਟੀ ਤੋਂ ਵੀ ਸਸਪੈਂਡ ਕਰ ਦਿੱਤਾ ਗਿਆ।
ਹਾਂਜੀ, ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਨੂੰ ਸਸਪੈਂਡ ਤਾਂ ਕਰ ਦਿੱਤਾ ਏ, ਪਰ ਉਹਦੇ 'ਤੇ ਜਿਹੜਾ ਪਰਚਾ ਆਇਆ, ਜੇ ਪਰਚਾ ਕੀਤਾ ਹੈ ਤਾਂ ਉਹ ਔਨ ਡਿਊਟੀ ਆ, ਉਹਨੇ ਕੋਈ ਗਲਤ ਉਹਨੂੰ ਆਪ 'ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ। ਜੇ ਪਰਚਾ kulwinder kaur 'ਤੇ ਹੋਇਆ ਤਾਂ ਪਰਚਾ ਉਹਦੇ ਉੱਤੇ ਵੀ, ਕੰਗਣਾ 'ਤੇ ਵੀ ਬਣਦਾ ਹੈ। ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਵਾ, ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣ ਡੀਆਂ ਤੇ ਇਹ ਬਹੁਤ ਗਲਤ ਗੱਲ ਆ। ਜੇ kulwinder kaur ਦੋਸ਼ੀ ਆ ਤੇ ਉਹਦੀ ਬਰੋਬਰ ਕੰਗਣਾ ਵੀ ਦੋਸ਼ੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਸਤੇ ਕੀਤਾ ਵਾ। ਉਹ ਜੇ ਉਹਨਾਂ ਨੇ ਗਲਤ ਲਫ਼ਜ਼ ਬੋਲੇ ਤੇ ਉਹਨਾਂ ਨੂੰ ਭੁਗਤਣੇ ਪਏ ਆ, ਔਰ ਉਹਨਾਂ ਨੇ ਤਲਾਸ਼ੀ ਲੈਣੀ ਆ, ਝੜਤੀ ਕਰਨੀ ਆ। ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾਏ, ਜਿਹੜਾ ਡਿਊਟੀ 'ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ। ਉਹ ਲੜਕੀ ਨੇ ਉਹਨੂੰ ਵੱਧ ਘੱਟ ਕਿਹਾ, 100-100 ਰੁਪਈਏ ਤੇ ਧਰਨੇ 'ਤੇ ਜਾਣ ਨੂੰ ਜਨਾਨੀਆਂ ਜਾ ਕੇ ਬਹਿੰਦੀਆਂ ਵਾ। ਉਹਨੇ ਵੱਧ ਘੱਟ ਲਫ਼ਜ਼ ਬਹੁਤ ਬੋਲੇ, ਜਿਹੜੇ ਬੋਲੇ ਕਈ ਲਫ਼ਜ਼ ਇਹੋ ਜਿਹੇ ਵੀ ਬੋਲੇ ਜਿਹੜੇ ਕਹਿਣ ਦੇ ਲਾਇਕ ਨਹੀਂ ਗੇ। ਸਾਡਾ ਤਾਂ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ, ਚੰਗਾ ਕੀਤਾ।
ਤੁਸੀਂ ਲੜਕੀ ਦੇ ਕੀ ਲੱਗਦੇ ਜੀ?
ਚਾਚਾ ਜੀ ਲੱਗਦੇ ਆ ਜੀ।
ਤੇ ਕੀ ਕਹਿਣਾ ਚਾਹੋਗੇ ਵੀ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ?
ਨਹੀਂ, ਉਹਨੇ ਆਪਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਠੀਕ ਕੀਤਾ।
ਤਾਂ ਅੱਜ ਕਿਵੇਂ ਮਹਿਸੂਸ ਕਰਦੇ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਗਿਆ ਸਾਰੇ ਪਰਿਵਾਰ ਨੂੰ?
ਕਿੱਦਾਂ?
ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨਿਤ ਕੀਤਾ, ਕਿਵੇਂ ਮਹਿਸੂਸ ਕਰਦੇ ਜੀ ਅੱਜ?
ਅਸੀਂ ਚੰਗਾ ਹੀ ਮਹਿਸੂਸ ਕਰਦੇ ਹਾਂ ਜੀ।
ਸਾਰੀ ਪੰਚਾਇਤ ਤੁਹਾਡੇ ਨਾਲ ਆ?
ਹਾਂ ਜੀ।